ਬੀਤੇ ਕਈ ਦਿਨਾਂ ਤੋਂ ABOHAR ਸ਼ਹਿਰ ਵਿੱਚ ਲਗਾਤਾਰ ਮੋਟਰਸਾਈਕਲ ਚੋਰੀ ਹੋ ਰਹੇ ਸੀ ਅਤੇ ਅੱਜ ਇਹਨਾਂ ਚੋਰਾਂ ਨੂੰ ਥਾਣਾ ਸਿਟੀ ABOHAR 1 ਵੱਲੋਂ ਠੱਲ ਪਾਈ ਗਈ ਹੈ, ਜਿਸ ਬਾਰੇ ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਨੇ ਦੱਸਿਆ ਕਿ ਉਹਨਾਂ ਵੱਲੋਂ ਤਿੰਨ ਬੰਦੇ ਫੜੇ ਗਏ ਹਨ, ਜਿਹਦੇ ਵਿੱਚ ਦੋ ਨਾਬਾਲਗ ਹਨ ਅਤੇ ਇੱਕ ਜੋ ਸਰਦਾਰ ਸ਼ਹਿਰ ਦਾ ਰਹਿਣ ਵਾਲਾ ਪਵਨ ਕੁਮਾਰ ਹੈ। ਉਸ ਤੋਂ 8 ਮੋਟਰਸਾਈਕਲ ਬਰਾਮਦ ਹੋਏ ਹਨ, ਜੋ ਕਿ ABOHAR ਸ਼ਹਿਰ ਦੇ ਵੱਖ-ਵੱਖ ਥਾਵਾਂ ਤੋਂ ਚੋਰੀ ਕੀਤੇ ਗਏ ਸੀ ਅਤੇ ਇਹ ਮੋਟਰਸਾਈਕਲ ਚੋਰੀ ਕਰਕੇ ABOHAR ਬਾਈਪਾਸ ਤੇ ਇੱਕ ਨੋਹਰੇ ਵਿੱਚ ਰੱਖਦੇ ਸੀ, ਜਿਸ ਨੂੰ ਬਰਾਮਦ ਕਰ ਲਿਆ ਗਿਆ ਹੈ ਅਤੇ ਹੋਰ ਮੋਟਰਸਾਈਕਲਾਂ ਦਾ ਵੀ ਸੁਰਾਗ ਮਿਲਿਆ ਹੈ, ਜਲਦੀ ਉਹ ਵੀ ਫੜ ਲਏ ਜਾਣਗੇ। ਇਸ ਮੌਕੇ ਬੋਲਦੇ ਹੋਏ ਥਾਣਾ ਸਿਟੀ ABOHAR 1 ਦੇ ਐਸਐਚਓ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੇ ਮੋਟਰਸਾਈਕਲ ਨੂੰ ਪ੍ਰੋਪਰ ਤਾਲੇ ਲਾ ਕੇ ਰੱਖਣ ਅਤੇ ਅਗਲੇ ਟਾਇਰਾਂ ਦੇ ਚੱਕੇ ਤੇ ਜੋ ਲੌਕ ਲੱਗ ਜਾਂਦੇ ਉਹ ਵੀ ਲਗਾਉਣ। ਹੋਰ ਬੋਲਦੇ ਹੋਏ ਥਾਣਾ ਸਿਟੀ ਐਸਐਚਓ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਜਿਹੜੇ ਚੋਰੀ ਹੋਏ ਨੇ, ਲੋਕਾਂ ਨੂੰ ਕੀ ਅਪੀਲ ਕਰੋਗੇ ਤਾਂ ਕਿ ਲੋਕ ਆਵਦੇ ਮੋਟਰਸਾਈਕਲ ਪ੍ਰਾਪਤ ਕਰ ਸਕਣ ਜੀ?
ਜਿਹੜੇ ਮੇਨਲੀ ਇਹ ਹੈਗੇ ਆ ਹੀਰੋ ਕੰਪਨੀ ਦੇ ਜਾਂ ਜਿਹੜੇ ਮੋਟਰਸਾਈਕਲ ਜ਼ਿਆਦਾਤਰ ਚੋਰੀ ਹੁੰਦੇ ਆ, ਅਸੀਂ ਕਹਿੰਦੇ ਆ ਵੀ ਜਿਹੜੇ ਵੀ ਇਸ ਤਰ੍ਹਾਂ ਮੋਟਰਸਾਈਕਲ ਹੈਗੇ ਆ, ਉਹ ਨਾਲ ਹੀ ਜਿਹੜੇ ਹੈਗੇ ਇਹਦਾ ਨਾਲ ਫਰੰਟ ਲੌਕ, ਜਿਹੜਾ ਟਾਇਰ ਲੌਕ, ਉਹ ਲਾ ਕੇ ਰੱਖਣ ਤੇ ਆਪਦੀ ਪ੍ਰੀਕਾਸ਼ਨ ਰੱਖਣ। ਤੇ ਜਿਹੜੇ ਸਾਡੇ ਵੱਲੋਂ ਬਰਾਮਦ ਕੀਤੇ ਗਏ ਮੋਟਰਸਾਈਕਲ ਹੈਗੇ, ਅਸੀਂ ਉਹਨਾਂ ਦੀ ਲਿਸਟ ਤੁਹਾਡੇ ਚੈਨਲ ਰਾਹੀਂ ਵੀ ਅਸੀਂ ਸਾਰਿਆਂ ਨੂੰ ਡਿਸਪਲੇ ਕਰਦੇ ਹਾਂ ਤੇ ਅਸੀਂ ਜਿਹੜੀ ਹੈਗੀ ਆ ਬਾਹਰ ਆਪਦੇ ਥਾਣੇ ਦੇ ਬਾਹਰ ਵੀ ਲਿਸਟ ਪੇਸਟ ਕਰ ਰਹੇ ਹਾਂ, ਤੋਂ ਆਪਦੇ ਆ ਕੇ ਮੋਟਰਸਾਈਕਲ ਜਿਹੜੇ ਹੈਗੇ ਆ ਪਛਾਣ ਸਕਦੇ, ਆਇਡੈਂਟੀਫਾਈ ਕਰਕੇ ਲੈ ਜਾ ਸਕਦੇ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।